ਜਿਹੜੇ ਬੰਦੇ ਉਹ ਸ਼ਰਾਬ ਪੀਂਦੇ ਸੀ, ਸਸਤੀ ਮਿਲਦੀ ਸੀ ਤਾਂ ਪੀਂਦੇ ਸੀ, ਪਰ ਉਹਨਾਂ ਨੂੰ ਇਹ ਤਾਂ ਪਤਾ ਸੀ ਨਾ ਵੀ ਇਹ ਖਰਾਬ ਕਰੂਗੀ।
ਉਹ ਕਹਿ ਰਹੇ ਆ ਕਿ ਅਸੀਂ ਐਕਸਾਈਜ਼ ਪਾਲਿਸੀ 'ਚ ਇੰਨਾ ਕਰੋੜ ਰੁਪਈਆ ਕਮਾ ਲਿਆ। ਸਿਰਫ ਕਰੋੜਾਂ ਰੁਪਏ ਉਹਨਾਂ ਨੂੰ ਦਿਖਦੇ ਆ, ਜ਼ਿੰਦਗੀਆਂ ਨਹੀਂ ਦਿਖਦੀਆਂ।
ਉਹ ਕਿਹੜਾ ਫਿਰ ਉਹਨਾਂ ਨੇ ਠੇਕੇ ਤੋਂ ਲੈ ਕੇ ਪੀਤੀ ਸੀ? ਪੀਤੀ ਤਾਂ ਉਹਨਾਂ ਨੇ ਇਲੀਗਲ ਦਾਰੂ ਸੀ।
ਕਿ ਕੁਛ ਨਹੀਂ ਹੋਣਾ, ਸਿਰਫ ਸਿਆਸਤ ਹੋ ਰਹੀ ਹੈ, ਭਾਵੇਂ ਉਹ ਪੰਜਾਬ ਦੇ ਤੱਕ ਸੀਮਿਤ ਸੀ, ਭਾਵੇਂ ਦਿੱਲੀ ਤੱਕ। ਸਿਰਫ ਫਲੈਕਸ ਬੋਰਡ ਲਾ ਕੇ ਕੰਮ ਨਹੀਂ ਚੱਲਣਾ, ਸਿਰਫ ਫਲੈਕਸ ਬੋਰਡਾਂ ਤੇ ਯੁੱਧ ਨਸ਼ਿਆਂ ਵਿਰੁੱਧ ਕਰਕੇ ਨਹੀਂ ਜਾ ਕੰਮ ਚੱਲਣਾ, ਅਸਲ ਵਿੱਚ ਜ਼ਮੀਨੀ ਪੱਧਰ ਤੇ ਕੰਮ ਹੋਣਾ ਚਾਹੀਦਾ।
ਜਿਨ੍ਹਾਂ ਨੂੰ ਮੂੰਹ ਨੂੰ ਖੂਨ ਲੱਗ ਜਾਂਦਾ ਹੈ, ਜਿਨ੍ਹਾਂ ਨੂੰ ਇਸ ਦੋ ਨੰਬਰ ਦੇ ਪੈਸੇ ਦੀ ਆਦਤ ਪੈ ਜਾਂਦੀ ਹੈ, ਲੋਕਾਂ ਦੇ ਘਰ ਪੱਟ ਕੇ ਉਹਨਾਂ ਨੂੰ ਪੈਸੇ ਕਮਾਉਣ ਦੀ ਆਦਤ ਪੈ ਜਾਂਦੀ ਹੈ, ਉਹ ਸੁਧਰਦੇ ਨਹੀਂ ਹੈਗੇ ਅਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਰਹਿੰਦੇ ਨੇ।
ਇਹ ਕਿਤੇ ਨਾ ਕਿਤੇ ਪਿੰਡ ਵਾਲਿਆਂ ਦਾ ਫਰਜ਼ ਜ਼ਰੂਰ ਬਣਦਾ ਹੈ, ਆਂਢੀ ਗੁਆਂਢੀ ਦਾ ਫਰਜ਼ ਜ਼ਰੂਰ ਬਣਦਾ ਹੈ ਕਿ ਤੁਸੀਂ ਜਜ਼ਬਾਤੀ ਹੋ ਕੇ ਜਾਂ ਕੋਈ ਆਪਣਾ ਪਰਸਨਲ ਫਾਇਦਾ ਲੈਣ ਦੇ ਲਈ ਜ਼ਮਾਨਤ ਕਰੇ ਕਰਾਉਣ ਤਾਂ ਅਗਲੇ ਦੀ ਪਹੁੰਚ ਜਾਂਦੇ ਹੋ, ਪਰ ਉਹ ਜ਼ਮਾਨਤ ਕਿੰਨਿਆਂ ਦੇ ਭਾਰੂ ਪੈਂਦੀ ਆ ਉਹ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ।
ਨਹੀਂ, ਗੁਰਜੀਤ ਸਿੰਘ ਔਜਲਾ ਦਾ ਜਿਹੜਾ ਬਿਆਨ ਆ ਉਹ ਬੜਾ ਮਹੱਤਵਪੂਰਨ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਉਦੋਂ ਮਾਰੇ ਗਏ ਸੀ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ, ਉਹੀ ਬੰਦੇ ਅਕਾਲੀਆਂ ਨਾਲ ਸੀ, ਉਹੀ ਸਾਡੀਆਂ ਕਾਂਗਰਸ ਦੀਆਂ ਗੱਡੀਆਂ 'ਚ ਬੈਠੇ, ਉਹੀ ਹੁਣ ਮੰਤਰੀਆਂ ਦੀਆਂ ਗੱਡੀਆਂ ਵਿੱਚ ਬੈਠ ਰਹੇ ਨੇ।
ਪ੍ਰਤਾਪ ਸਿੰਘ ਬਾਜਵਾ ਕਦੇ ਉਹਨਾਂ ਪਰਿਵਾਰਾਂ ਨੂੰ ਮਿਲੇ ਜਿਨ੍ਹਾਂ ਦੇ ਪਰਿਵਾਰਾਂ ਨਾਲ ਮੌਤ ਹੋਈ, ਉਹਨਾਂ ਦਾ ਲਿਆ ਪਤਾ ਵੀ ਪੈਨਸ਼ਨ ਤੁਹਾਨੂੰ ਸਹੀ ਸਹੀ ਸਲਾਮਤ ਮਿਲ ਰਹੀ ਆ?
ਪਰ ਉਸ ਕੇਸ 'ਤੇ ਤਾਂ ਐਂ ਸੀ ਨਾ ਕਿ ਉਹਨਾਂ ਦਾ ਨਾਮ ਆਇਆ ਸੀ, ਇੱਥੇ ਤਾਂ ਕੋਈ ਕਿਸੇ ਦਾ ਨਾਮ ਅਜੇ ਤੱਕ ਨਹੀਂ ਆਇਆ ਸਾਹਮਣੇ।
ਜਦੋਂ ਕੋਈ ਚੰਗਾ ਕੰਮ ਹੋ ਜਾਂਦਾ ਹੈ ਤਾਂ ਤਾਂ ਸਾਰਾ ਕ੍ਰੈਡਿਟ ਲੀਡਰਾਂ ਨੂੰ ਜਾਂਦਾ, ਜਦੋਂ ਕੋਈ ਮਾੜਾ ਹੋ ਜਾਂਦਾ ਤਾਂ ਸਿੱਧਾ ਅਫਸਰਾਂ 'ਤੇ ਗਾਜ ਡਿੱਗਦੀ ਹੈ। ਇਹ ਵੀ ਇੱਕ ਆਪਣੇ ਆਪ 'ਚ ਬਣੀ ਹੋਈ ਗੱਲ ਹੈ ਨਾ। ਹੁਣ ਜੇਕਰ ਦੇਖਿਆ ਜਾਵੇ, ਇਸ ਸਾਰੇ ਮਾਮਲੇ ਨੂੰ ਪੜ੍ਹਿਆ ਜਾਵੇ, ਜੇ ਹੁਣ ਗਵਰਨਰ ਸਾਹਿਬ ਦੀ ਉਹ ਗੱਲ ਕਰ ਲਈ ਹੈ, ਉਸ ਏਰੀਏ 'ਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਜਿਹੜੇ ਆ ਉਹ ਪੈਦਲ ਯਾਤਰਾ ਵੀ ਕਰਕੇ ਗਏ, ਉੱਥੋਂ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਜਾਗਰੂਕ ਰੈਲੀਆਂ ਕੱਢੀਆਂ, ਕਿੰਨਾ ਕੁ ਅਸਰ ਹੋਇਆ? ਉਦੋਂ ਤਾਂ ਨਾਲ ਦੀ ਨਾਲ ਟਵੀਟ ਵੀ ਹੋ ਜਾਂਦੇ ਆ, ਉਦੋਂ ਤਾਂ ਨਾਲ ਦੀ ਨਾਲ ਕਹਿ ਦਿੰਦੇ ਆ ਵੀ ਹਾਂ ਇਹ ਤਾਂ ਆਏ ਸੀ, ਇਹ ਤਾਂ ਆਏ ਸੀ, ਪਰ ਅਸਲ ਜਿਹੜੇ ਲੋਕ ਨੇ ਉਹਨਾਂ ਨੂੰ ਕੌਣ ਦੇਖੇਗਾ? ਲੋਕਾਂ ਦੀ ਕਿਉਂ ਕਿਉਂ ਨਹੀਂ ਪਤਾ ਲੱਗਦਾ ਵੀ ਲੋਕ ਕਿਵੇਂ ਰਹਿ ਰਹੇ ਨੇ? ਅਸਲ ਵਿੱਚ ਇਹ ਸ਼ੀਸ਼ਾ ਦਿਖਾਇਆ ਇਸ ਘਟਨਾ ਨੇ ਕਿ ਹਲੇ ਵੀ ਕੁਛ ਬਦਲਾਅ ਦਾ ਜਿਹੜਾ ਸੁਪਨਾ ਦੇਖਿਆ ਸੀ ਉਹ ਹਲੇ ਵੀ ਸੁਪਨਾ ਹੀ ਬਣ ਕੇ ਰਹਿ ਗਿਆ ਤੇ ਸਿਰਫ ਗੱਲਾਂ ਹੀ ਨੇ।
ਸੁਪਰੀਮ ਕੋਰਟ ਨੇ ਇੱਥੋਂ ਤੱਕ ਫਟਕਾਰ ਲਗਾਈ ਸੀ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਨੂੰ ਕਿ ਹਰ ਤੀਜੇ ਚੌਥੇ ਘਰ ਜਿਹੜੀ ਆ ਸ਼ਰਾਬ ਕੱਢੀ ਜਾ ਰਹੀ ਆ, ਦੇਸੀ ਸ਼ਰਾਬ ਹੈ ਜਿਹੜੀ ਉਹ ਬਣਾਈ ਜਾ ਰਹੀ ਆ। ਸੁਪਰੀਮ ਕੋਰਟ ਦੀ ਇਹ ਟਿੱਪਣੀ ਸੀ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਸਾਡਾ ਸਿਸਟਮ ਕਿੱਥੇ ਖੜਾ। ਪੈਨਸ਼ਨ ਕਿੰਨਾ ਕੁ ਚਿਰ ਸਹਾਰਾ ਬਣਦੀ ਹੈ? ਜਿਹੜੇ ਬੱਚਿਆਂ ਦੇ ਜਜ਼ਬਾਤ ਹੁੰਦੇ ਆਪਣੇ ਮਾਪੇ ਪ੍ਰਤੀ, ਆਪਣੇ ਪਿਓ ਪ੍ਰਤੀ, ਤਾਂ ਉਹ ਜਜ਼ਬਾਤ ਕੌਣ ਦੇਗਾ ਉਹਨਾਂ ਨੂੰ?
ਜੀ।
ਮ੍ਰਿਤਕ ਪਰਿਵਾਰਾਂ ਨੂੰ ਉਹ ਪੱਚੀ ਪੱਚੀ ਲੱਖ ਰੁਪਈਆ ਦਿੱਤਾ ਜਾਵੇ, ਹਾਲਾਂਕਿ ਦਸ ਦਸ ਲੱਖ ਰੁਪਏ ਦਾ ਹੁਣ ਹਰ ਇੱਕ ਨੌਕਰੀ ਦੇਣ ਦਾ ਜਿਹੜਾ ਉਹ ਵੀ ਯੋਗਤਾ ਦੇ ਅਨੁਸਾਰ ਐਲਾਨ ਵੀ ਹੋਇਆ। ਤਾਂ ਕਿਤੇ ਨਾ ਕਿਤੇ ਜਿਹੜੀ ਆ ਸਿਆਸਤ ਹੋ ਰਹੀ ਹੈ ਇਸ ਤੇ।
ਪਰ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਸਤਾਰਾਂ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ ਅਤੇ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਤਾਂ ਅੱਜ ਇਸ ਮਾਮਲੇ ਉੱਤੇ ਚਰਚਾ ਕਰਾਂਗੇ, ਮੇਰੇ ਸਹਿਯੋਗੀ ਸਤਨਾਮ ਸਿੰਘ ਬਠੋਈ ਮੇਰੇ ਨਾਲ ਨੇ। ਤਾਂ ਕਿਵੇਂ ਦੇਖਦੇ ਹੋ, ਇੱਕ ਪਾਸੇ ਥੋੜ੍ਹਾ ਜਿਹਾ ਸਮਾਂ ਲੰਘਦਾ ਹੈ, ਕੁਝ ਸਾਲ ਲੰਘਦੇ ਨੇ, ਅਜਿਹੀ ਕੋਈ ਵੱਡੀ ਘਟਨਾ ਜਿਹੜੀ ਉਹ ਸਾਹਮਣੇ ਆ ਜਾਂਦੀ ਹੈ। ਮਜੀਠਾ ਦੇ ਵਿੱਚ ਸਤਾਰਾਂ ਮੌਤਾਂ ਹੋ ਗਈਆਂ ਨੇ। ਇਸ ਤੋਂ ਪਹਿਲਾਂ ਪਿਛਲੇ ਸਾਲ ਸੰਗਰੂਰ ਦੇ ਵਿੱਚ ਇੱਕੀ ਮੌਤਾਂ ਹੋਈਆਂ ਸੀ। ਕੈਪਟਨ ਸਰਕਾਰ ਵੇਲੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸੌ ਵੀਹ ਮੌਤਾਂ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਸੀ। ਹਾਲਾਂਕਿ ਜੇ ਆਪਾਂ ਗੱਲ ਕਰੀਏ ਆਮ ਇਨਸਾਨ ਕੀ ਕਰਦਾ ਏ ਕੀ ਨਹੀਂ ਕਰਦਾ, ਇਹ ਸਰਕਾਰ ਨੂੰ ਸਭ ਪਤਾ ਹੁੰਦਾ ਏ, ਪੁਲਿਸ ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਏ। ਜਿਹੜੇ ਇਲਾਕੇ ਵਿੱਚ ਇੱਕ ਵਾਰ ਕੋਈ ਨਸ਼ਾ ਫੜਿਆ ਜਾਂਦਾ ਏ ਜਾਂ ਜਿਹੜਾ ਵਿਅਕਤੀ ਫੜਿਆ ਜਾਂਦਾ ਏ ਤਾਂ ਉੱਥੇ ਲਗਾਤਾਰ ਨਿਗਾਹ ਜਿਹੜੀ ਉਹ ਰੱਖੀ ਜਾਂਦੀ ਹੈ, ਤਾਂ ਫਿਰ ਵੀ ਐਡੀ ਵੱਡੀ ਘਟਨਾ ਵਾਪਰ ਜਾਂਦੀ ਹੈ, ਤਾਂ ਕਿਵੇਂ ਦੇਖਦੇ ਹੋ?
ਬਿਲਕੁਲ ਬਲਵਿੰਦਰ, ਇਹ ਇੱਕ ਆਪਣੇ ਪੰਜਾਬ ਦੇ ਲਈ ਬੜੀ ਤਰਾਸਦੀ ਬਣਦੀ ਜਾ ਰਹੀ ਹੈ ਕਿ ਦੋ ਚਾਰ ਸਾਲ ਲੰਘਦੇ ਆ ਤੇ ਜ਼ਹਿਰੀਲੀ ਸ਼ਰਾਬ ਕਈ ਘਰ ਉਜਾੜ ਦਿੰਦੀ ਹੈ, ਜਿਸ ਤੋਂ ਬਾਅਦ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਅਸੀਂ ਆਹ ਕਰ ਦਾਂਗੇ, ਇਹ ਕਰ ਦਾਂਗੇ। ਇੱਥੋਂ ਤੱਕ ਕਿ ਜਿਹੜੇ ਮੁਲਾਜ਼ਮ ਹੁੰਦੇ ਨੇ ਮੌਕੇ 'ਤੇ, ਕੋਈ ਐਸ ਐਚ ਓ ਹੋ ਗਿਆ, ਕੋਈ ਡੀ ਐਸ ਪੀ ਰੈਂਕ ਦਾ ਅਧਿਕਾਰੀ ਹੋ ਗਿਆ, ਉਹਨੂੰ ਸਸਪੈਂਡ ਵੀ ਕਰ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹਨਾਂ 'ਤੇ ਤਾਂ ਐਕਸ਼ਨ ਹੁੰਦਾ ਹੀ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਦੇਖੀਏ ਕਿ ਜਿਹੜੇ ਪਰਿਵਾਰਾਂ ਦੇ ਜੀਅ ਚਲੇ ਜਾਂਦੇ ਆ, ਫਿਰ ਉਹ ਉਹਨਾਂ ਦਾ ਕੌਣ ਸਹਾਰਾ ਬਣਦਾ? ਕਿਉਂਕਿ ਆਪਾਂ ਵੀਹ ਸੌ ਵੀਹ ਦੀ ਗੱਲ ਕਰ ਲੈਂਦੇ ਹਾਂ, ਜਦੋਂ ਤਰਨਤਾਰਨ 'ਚ ਇੱਕ ਸੌ ਵੀਹ ਮੌਤਾਂ ਹੋਈਆਂ, ਉੱਥੇ ਕੈਪਟਨ ਅਮਰਿੰਦਰ ਸਿੰਘ ਮੌਕੇ ਦੇ ਮੁੱਖ ਮੰਤਰੀ ਸੀ ਤੇ ਇੱਕ ਅਹਿਮ ਉੱਥੇ ਪ੍ਰੋਗਰਾਮ ਵੀ ਕਰਵਾਇਆ ਗਿਆ, ਸਾਰੀ ਲੀਡਰਸ਼ਿਪ ਉੱਥੇ ਪਹੁੰਚੀ ਤੇ ਮੌਕੇ 'ਤੇ ਜਾ ਕੇ ਜਾਇਜ਼ਾ ਕੈਪਟਨ ਅਮਰਿੰਦਰ ਸਿੰਘ ਨੇ ਲਿਆ ਤੇ ਉੱਥੇ ਉਹਨਾਂ ਨੂੰ ਪੈਨਸ਼ਨ ਤੱਕ ਦੇ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਪੈਨਸ਼ਨ ਦੇਵਾਂਗੇ ਉਹਨਾਂ ਪਰਿਵਾਰਾਂ ਨੂੰ।
ਜੀ
ਤੇ ਪੈਨਸ਼ਨ ਕਿੰਨਾ ਕੁ ਚਿਰ ਸਹਾਰਾ ਬਣਦੀ ਹੈ? ਜਿਹੜੇ ਬੱਚਿਆਂ ਦੇ ਜਜ਼ਬਾਤ ਹੁੰਦੇ ਆਪਣੇ ਮਾਪੇ ਪ੍ਰਤੀ, ਆਪਣੇ ਪਿਓ ਪ੍ਰਤੀ, ਤਾਂ ਉਹ ਜਜ਼ਬਾਤ ਕੌਣ ਦੇਗਾ ਉਹਨਾਂ ਨੂੰ?
ਜੀ।
ਕੌਣ ਉਹਨਾਂ?
ਹਾਲਾਂਕਿ ਤੁਸੀਂ ਕੈਪਟਨ ਦਾ ਜ਼ਿਕਰ ਕੀਤਾ ਏ, ਤਾਂ ਅੱਜ ਮੀਡੀਆ ਨੇ ਸਵਾਲ ਪੁੱਛੇ ਪ੍ਰਤਾਪ ਸਿੰਘ ਬਾਜਵਾ ਤੋਂ ਵੀ ਸਵਾਲ ਪੁੱਛਿਆ, ਗੁਰਜੀਤ ਸਿੰਘ ਔਜਲਾ ਤੋਂ ਵੀ ਪੁੱਛਿਆ, ਜਿਹੜੇ ਉਸ ਇਲਾਕੇ ਦੇ ਐਮਪੀ ਨੇ।
ਜੀ ਹੂੰ
ਤਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਜਦੋਂ ਪੁੱਛਿਆ ਵੀ ਕੈਪਟਨ ਸਰਕਾਰ ਵੇਲੇ ਇਹ ਸਾਰਾ ਕੁਝ ਹੋਇਆ ਸੀ, ਇੱਕ ਸੌ ਵੀਹ ਮੌਤਾਂ ਹੋਈਆਂ ਸੀ, ਉਹਨਾਂ ਨੇ ਗੋਲਮੋਲ ਦਾ ਜਵਾਬ ਦਿੱਤਾ ਤੇ ਮੌਕੇ ਦੀ ਸਰਕਾਰ ਦੇ ਉੱਤੇ ਗੱਲ ਉਹਨਾਂ ਨੇ ਸਿੱਟੀ। ਦੂਜੇ ਪਾਸੇ ਗੁਰਜੀਤ ਸਿੰਘ ਔਜਲਾ ਦਾ ਜਿਹੜਾ ਬਿਆਨ ਆ ਉਹ ਬੜਾ ਮਹੱਤਵਪੂਰਨ ਹੈ।
ਹੂੰ
ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਉਦੋਂ ਮਾਰੇ ਗਏ ਸੀ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ, ਉਹੀ ਬੰਦੇ ਅਕਾਲੀਆਂ ਨਾਲ ਸੀ, ਉਹੀ ਸਾਡੀਆਂ ਕਾਂਗਰਸ ਦੀਆਂ ਗੱਡੀਆਂ 'ਚ ਬੈਠੇ, ਉਹੀ ਹੁਣ ਮੰਤਰੀਆਂ ਦੀਆਂ ਗੱਡੀਆਂ ਵਿੱਚ ਬੈਠ ਰਹੇ ਨੇ।
ਹੂੰ
ਇਸ ਤਰ੍ਹਾਂ ਦਾ ਬਿਆਨ ਗੁਰਜੀਤ ਸਿੰਘ ਔਜਲਾ ਨੇ ਦਿੱਤਾ ਹੈ ਤੇ ਇਸੇ ਤਰ੍ਹਾਂ ਦੀ ਘਟਨਾ ਤਰਨ ਤਾਰਨ ਦੇ ਨਾਲ ਲੱਗਦੇ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ।
ਬਿਲਕੁਲ ਬਿਲਕੁਲ। ਮੈਨੂੰ ਇਹ ਲੱਗਦਾ ਬਲਵਿੰਦਰ ਇਸ ਸਭ ਚੀਜ਼ ਤੋਂ ਕਿ ਜਿਹੜੇ ਲੀਡਰ ਹੁੰਦੇ ਆ, ਇਹਨਾਂ ਨੂੰ ਇਨਸਾਨ ਤਾਂ ਉਸ ਸਮੇਂ ਤੱਕ ਦਿਖਦਾ ਜਦੋਂ ਤੱਕ ਵੋਟ ਪੈ ਨਹੀਂ ਜਾਂਦੀ। ਜਦੋਂ ਈਵੀਐਮ ਤਾਂ 'ਚ ਮਸ਼ੀਨ 'ਚ ਵੋਟ ਚਲੀ ਗਈ ਤਾਂ ਲੱਗਦਾ ਹੈ ਕਿ ਇਹਨਾਂ ਲੀਡਰਾਂ ਦੀਆਂ ਅੱਖਾਂ ਤੋਂ ਜਿਹੜਾ ਇਨਸਾਨੀਅਤ ਵਾਲਾ ਕੋਈ ਸ਼ੀਸ਼ਾ ਹੁੰਦਾ ਹੈ, ਨਜ਼ਰ ਆਉਂਦੀ ਆ, ਉਹ ਚਲੀ ਜਾਂਦੀ ਹੈ। ਕਿਉਂਕਿ ਜਦੋਂ ਅਜਿਹੀ ਜਿਹੜੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਲੋਕਾਂ ਤੇ ਅਜਿਹੀ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ, ਉਸ ਏਰੀਏ 'ਚ ਕਿਉਂ ਨਹੀਂ ਅਜਿਹਾ ਪ੍ਰਬੰਧ ਕੀਤਾ ਜਾਂਦਾ, ਜਾਂ ਸਾਰੇ ਹੀ ਏਰੀਏ 'ਚ ਕਿਉਂ ਨਹੀਂ ਅਜਿਹੇ ਕਦਮ ਚੁੱਕੇ ਜਾਂਦੇ ਕਿ ਅਜਿਹੀ ਘਟਨਾ ਨਾ ਹੀ ਵਾਪਰੇ। ਇਹ ਇੱਕ ਇੱਥੋਂ ਤੱਕ ਹੀ ਸੀਮਤ ਨਹੀਂ ਮਾਮਲਾ, ਇਹ ਸੁਪਰੀਮ ਕੋਰਟ ਤੱਕ ਪਹੁੰਚਿਆ ਹੋਇਆ ਮਾਮਲਾ। ਸੁਪਰੀਮ ਕੋਰਟ ਨੇ ਇੱਥੋਂ ਤੱਕ ਫਟਕਾਰ ਲਗਾਈ ਸੀ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਨੂੰ ਕਿ ਹਰ ਤੀਜੇ ਚੌਥੇ ਘਰ ਜਿਹੜੀ ਆ ਸ਼ਰਾਬ ਕੱਢੀ ਜਾ ਰਹੀ ਆ, ਦੇਸੀ ਸ਼ਰਾਬ ਆ ਜਿਹੜੀ ਉਹ ਬਣਾਈ ਜਾ ਰਹੀ ਆ। ਸੁਪਰੀਮ ਕੋਰਟ ਦੀ ਇਹ ਟਿੱਪਣੀ ਸੀ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਸਾਡਾ ਸਿਸਟਮ ਕਿੱਥੇ ਖੜਾ। ਤੇ ਐਸਐਚਓ ਤੱਕ ਦੀ ਜਿਹੜੀ ਆ ਉਹਨਾਂ ਨੇ ਡਿਊਟੀ ਲਾਈ ਸੀ ਕਿ ਐਸਐਚਓ ਜਾਂ ਮੌਕੇ ਤੇ ਜਿਹੜੇ ਚੌਂਕੀ 'ਚ ਏਰੀਆ ਪੈਂਦਾ ਉਹਨਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ।
ਤਾਂ ਤੁਹਾਨੂੰ ਮੈਂ
ਤਾਂ ਉਹ ਹੁਣ ਤੱਕ ਕੀ ਬਣਿਆ? ਇਹ ਇੱਕ ਸਿਰਫ ਸੁਪਰੀਮ ਕੋਰਟ ਵੱਲੋਂ ਆਦੇਸ਼ ਹੁੰਦੇ, ਆਦੇਸ਼ ਕਿੰਨੇ ਕੁ ਮੰਨੇ ਜਾਂਦੇ ਆਪਾਂ ਸਭ ਹੀ ਦੇਖਦੇ ਹਾਂ।
ਜੀ
ਤਾਂ ਇਸ ਦੇ ਚੱਲਦਿਆਂ ਜਿਹੜੇ ਅੱਜ ਦੀ ਆਪਾਂ ਜੇ ਮੌਕੇ ਦੀ ਤਾਜ਼ਾ ਗੱਲ ਕਰੀਏ ਕਿ ਉਦੋਂ ਸਾਰੇ ਪੰਜਾਬ ਵਿੱਚ ਇੱਕ ਤਰ੍ਹਾਂ ਦਾ ਕਹਿਰ ਜਿਹਾ ਹੀ ਮੱਚ ਗਿਆ ਕਿ ਆਹ ਹੋ ਗਿਆ ਕਿ ਜਦੋਂ ਸਵੇਰੇ ਪਤਾ ਲੱਗਦਾ ਹੈ ਕਿ ਜਿਹੜਾ ਹਲਕਾ ਮਜੀਠਾ ਉੱਥੋਂ ਦੇ ਤਿੰਨ ਪਿੰਡ ਨੇ, ਮਰੜੀ ਕਲਾਂ ਤੇ ਭੰਬਾਲੀ ਥਰੀਏ ਵਾਲਾ ਥਰੀਏਵਾਲ, ਤਾਂ ਉੱਥੇ ਇਹ ਜਿਹੜੇ ਆ ਪਰਿਵਾਰਾਂ ਦੇ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਲੋਕ ਸੀਗੇ, ਉਹਨਾਂ ਨੇ ਸ਼ਰਾਬ ਪੀਤੀ ਰਾਤ, ਉਹਨਾਂ ਨੂੰ ਜਿਹੜੇ ਆ ਉਲਟੀ ਵਗੈਰਾ ਲੱਗੀ, ਅੱਖਾਂ ਬਾਹਰ ਨਿਕਲ ਆਈਆਂ, ਝੱਗ ਕਿਸੇ ਦੇ ਮੂੰਹ ਚੋਂ ਨਿਕਲੀ, ਤਾਂ ਇਸ ਤਰੀਕੇ ਉਹ ਤੜਫ ਤੜਫ ਕੇ ਮਰੇ ਆ।
ਜੀ
ਤਾਂ ਉੱਥੇ ਹੀ ਬਿਲਕੁਲ ਬਿਲਕੁਲ ਤਾਂ ਉੱਥੇ ਹੀ ਜੇਕਰ ਪਹਿਲਾਂ ਅੱਖਾਂ ਦੀ ਰੌਸ਼ਨੀ ਗਈ ਹੈ, ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਜਿਹੜੇ ਲੋਕ ਹੁਣ ਤੱਕ ਗਿਣਤੀ ਹੈ, ਜਦੋਂ ਤੱਕ ਇਹ ਪ੍ਰੋਗਰਾਮ ਆਪਾਂ ਕਰ ਰਹੇ ਹਾਂ ਉਦੋਂ ਤੱਕ ਸਤਾਰਾਂ ਦੀ ਮੌਤ ਹੋ ਚੁੱਕੀ ਹੈ ਤੇ ਛੇ ਜਿਹੜੇ ਗੰਭੀਰ ਹਲੇ ਹਾਲਾਤ ਵਿੱਚ ਉਹ ਹਸਪਤਾਲ 'ਚ ਦਾਖਲ ਨੇ।
ਅੱਖਾਂ ਦੀ ਰੌਸ਼ਨੀ ਚਲੀ ਗਈ ਹੈ ਕਈਆਂ ਦੀ।
ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਟਵੀਟ ਕੀਤਾ ਹੈ ਕਿ ਭਾਵੇਂ ਕੋਈ ਕਿਸੇ ਦਾ ਕਿੰਨਾ ਵੀ ਖਾਸ ਹੋਵੇ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਇੱਥੇ ਬੜੇ ਸ਼ੰਕੇ ਪੈਦਾ ਹੁੰਦੇ ਨੇ, ਇੱਥੇ ਬੜੇ ਸਵਾਲ ਪੈਦਾ ਹੁੰਦੇ ਨੇ ਕਿ ਕੌਣ ਕਿਸ ਦਾ ਕਰੀਬੀ ਹੈ, ਕਿਉਂ ਨਹੀਂ ਸੱਚ ਸਾਹਮਣੇ ਲਿਆ ਕੇ ਰੱਖਦੇ, ਕਿਉਂ ਨਹੀਂ ਉਸ ਤੇ ਜਿਹੜਾ ਪਰਚਾ ਪਾ ਕੇ ਉਹ ਕਰ ਰਹੇ, ਕਿਉਂ ਨਹੀਂ ਬਲਡੋਜ਼ਰ ਹੁਣ ਉਧਰ ਨੂੰ ਜਿਹੜਾ ਸਪੀਡਾਂ ਨਾਲ ਗਿਆ ਉਸ ਦੇ ਘਰ ਤੱਕ ਜਿਹੜੇ ਹੁਣ ਕਰਿਆ। ਅਸਲ ਗੱਲ ਇਹ ਹੈ ਕਿ ਸਿਰਫ ਫਲੈਕਸ ਬੋਰਡ ਲਾ ਕੇ ਕੰਮ ਨਹੀਂ ਚੱਲਣਾ, ਸਿਰਫ ਫਲੈਕਸ ਬੋਰਡਾਂ ਤੇ ਯੁੱਧ ਨਸ਼ਿਆਂ ਵਿਰੁੱਧ ਕਰਕੇ ਨਹੀਂ ਜਾ ਕੰਮ ਚੱਲਣਾ, ਅਸਲ ਵਿੱਚ ਜ਼ਮੀਨੀ ਪੱਧਰ ਤੇ ਕੰਮ ਹੋਣਾ ਚਾਹੀਦਾ ਹੈ। ਬੀਤੇ ਦਿਨੀ ਦੇਖਿਆ ਕਿ ਬਲਡੋਜ਼ਰ ਕਈ ਘਰਾਂ ਤੇ ਚੱਲੇ ਆ, ਪਰ ਜਿਹੜੇ ਅਸਲ ਸਮਗਲਰ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਮਗਰਮੱਛ ਵੀ ਕਿਹਾ ਜਾਂਦਾ ਇਸ ਵਪਾਰ ਦਾ, ਤਾਂ ਉਹਨਾਂ ਨੂੰ ਉਹਨਾਂ ਦੇ ਘਰ ਕਿਉਂ ਨਹੀਂ ਦਿਖ ਰਹੇ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਾਂ ਸਰਕਾਰ ਨੂੰ? ਤੇ ਉੱਥੇ ਹੀ ਹੁਣ ਗੱਲ ਕਰ ਲੈਂਦੇ ਆ ਕਿ ਸੰਗਰੂਰ ਵਿੱਚ ਵੀ ਇਹ ਵੱਡੀ ਘਟਨਾ ਵਾਪਰੀ ਸੀਗੀ ਮਾਰਚ ਮਹੀਨੇ 'ਚ ਵੀਹ ਸੌ ਚੌਵੀ 'ਚ, ਉੱਥੇ ਇੱਕੀ ਮੌਤਾਂ ਹੋਈਆਂ ਸੀ। ਕੀ ਉਸ ਸਮੇਂ ਸਰਕਾਰ ਇਸ ਤੋਂ ਸਬਕ ਨਹੀਂ ਲੈ ਸਕੀ ਵੀ ਆਹ ਕੀ ਹੋ ਗਿਆ? ਸੀਐਮ ਮਾਨ ਦੇ ਜ਼ਿਲ੍ਹੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ। ਹਾਲਾਂਕਿ ਮੌਕੇ ਤੇ ਵੱਡੇ ਜਿਹੜੇ ਐਕਸ਼ਨ ਵੀ ਹੋਏ, ਗ੍ਰਿਫਤਾਰੀਆਂ ਵੀ ਹੋਈਆਂ, ਪਰ ਗੱਲ ਇਹ ਆ ਗਈ ਕਿ ਜਦੋਂ ਘਟਨਾ ਵਾਪਰ ਜਾਂਦੀ ਆ ਉਦੋਂ ਹੀ ਕਿਉਂ ਜਾਗਦੇ ਆ ਆਪਾਂ? ਕਿਉਂ ਨਹੀਂ ਪਹਿਲਾਂ ਆਪਾਂ ਸਾਰੀ ਜਿਹੜੀ ਆ ਤਿਆਰੀ ਕਰਕੇ ਰੱਖਦੇ ਕਿ ਮੌਕੇ ਤੇ ਮੌਕੇ ਮੌਕੇ ਤੇ ਜਾ ਕੇ ਚੈੱਕਅਪ ਕੀਤਾ ਜਾਵੇ ਕਿ ਕੀ ਵਿਕ ਰਿਹਾ, ਕੀ ਚੱਲ ਰਿਹਾ ਸਮਾਜ 'ਚ?
ਤਾਂ ਸਤਨਾਮ, ਇੱਥੇ ਇੱਕ ਗੱਲ ਦਾ ਮੈਂ ਜ਼ਿਕਰ ਕਰਾਂਗਾ। ਚਲੋ ਸਰਕਾਰ ਦੀ ਜ਼ਿੰਮੇਵਾਰੀ ਆ, ਪੁਲਿਸ ਦੀ ਜ਼ਿੰਮੇਵਾਰੀ ਆ, ਲੇਕਿਨ ਜ਼ਿੰਮੇਵਾਰੀ ਆਪਣੀ ਵੀ ਆ। ਆਪਾਂ ਰਹਿੰਦੇ ਹਾਂ, ਜਿਹੜੇ ਬੰਦੇ ਉਹ ਸ਼ਰਾਬ ਪੀਂਦੇ ਸੀ, ਸਸਤੀ ਮਿਲਦੀ ਸੀ ਤਾਂ ਪੀਂਦੇ ਸੀ, ਪਰ ਉਹਨਾਂ ਨੂੰ ਇਹ ਤਾਂ ਪਤਾ ਸੀ ਨਾ ਵੀ ਇਹ ਖਰਾਬ ਕਰੂਗੀ। ਇਹ
ਬਿਲਕੁਲ, ਆਪਾਂ ਇਹ ਵੀ ਕਹਿ ਦਿੰਦੇ ਆ ਵੀ ਉਸ ਤੇ ਲਿਖਿਆ ਵੀ ਹੁੰਦਾ ਕਿ ਸ਼ਰਾਬ ਹਾਨੀਕਾਰਕ ਹੈ, ਪਰ ਪਰੋਸ ਕੌਣ ਰਿਹਾ?
ਜੀ
ਪਰ ਸਰਕਾਰਾਂ ਹੀ ਪਰੋਸ ਰਹੀਆਂ। ਵੱਡੇ ਵੱਡੇ ਦਾਅਵੇ ਠੋਕਦੇ ਆ ਫਾਈਨੈਂਸ ਮਿਨਿਸਟਰ ਆਪਣੇ, ਉਹ ਕਹਿ ਰਹੇ ਆ ਕਿ ਅਸੀਂ ਐਕਸਾਈਜ਼ ਪਾਲਿਸੀ 'ਚ ਇੰਨਾ ਕਰੋੜ ਰੁਪਈਆ ਕਮਾ ਲਿਆ। ਸਿਰਫ ਕਰੋੜਾਂ ਰੁਪਈਏ ਉਹਨਾਂ ਨੂੰ ਦਿਖਦੇ ਆ, ਜ਼ਿੰਦਗੀਆਂ ਨਹੀਂ ਦਿਖਦੀਆਂ। ਇੱਕ ਪਾਸੇ ਤਾਂ ਜਿੱਦ ਨਸ਼ਿਆਂ ਵਿਰੁੱਧ ਉਹ ਕਹਿ ਰਹੇ ਆ ਚੱਲ ਰਿਹਾ, ਦੂਜੇ ਪਾਸੇ ਉਸੇ ਨਸ਼ੇ ਨਸ਼ੇ ਦੇ ਸਿਰ ਤੇ ਕਹਿ ਰਹੇ ਆ ਕਿ ਅਸੀਂ ਇੰਨਾ ਕਾਰੋਬਾਰ ਕਰ ਲਿਆ।
ਉਹ ਤਾਂ ਫਿਰ
ਜਿਹੜਾ ਕਾਰੋਬਾਰ ਜਿਹੜਾ ਕਾਰੋਬਾਰ ਦਿੱਲੀ ਤੱਕ ਗੂੰਜ ਪਾ ਰਿਹਾ। ਦਿੱਲੀ 'ਚ ਐਕਸਾਈਜ਼ ਜਿਹੜੀ ਪਾਲਿਸੀ ਬਣਾਈ ਸੀ, ਸ਼ਰਾਬ ਦੀ ਪਾਲਿਸੀ ਬਣਾਈ ਸੀ, ਉਸ ਦੇ ਕਾਰਨ ਕੀ ਕੁਝ ਹੋਇਆ ਆਪਾਂ ਜਾਣਦੇ ਹੀ ਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਜੇਲ੍ਹ ਤੱਕ ਦੇਖਣੀ ਪਈ।
ਨਹੀਂ, ਇੱਥੇ ਇੱਕ ਗੱਲ ਦਾ ਜ਼ਿਕਰ ਤਾਂ ਇਹ ਵੀ ਹੈ ਨਾ, ਉਹ ਕਿਹੜਾ ਫਿਰ ਉਹਨਾਂ ਨੇ ਠੇਕੇ ਤੋਂ ਲੈ ਕੇ ਪੀਤੀ ਸੀ? ਪੀਤੀ ਤਾਂ ਉਹਨਾਂ ਨੇ ਇਲੀਗਲ ਦਾਰੂ ਸੀ। ਤਾਂ ਫਿਰ ਐਕਸਾਈਜ਼ ਪਾਲਿਸੀ,
ਇਲੀਗਲ ਇਲੀਗਲ ਤੇ ਲੀਗਲ ਇਹ ਵੀ ਇਹ ਆ ਕਿ ਮੌਕੇ ਤੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਵੀ ਮੌਕੇ ਤੇ ਕੀ ਚੱਲ ਰਿਹਾ, ਕੀ ਕੁਝ ਹੋ ਰਿਹਾ। ਜਦੋਂ ਆਪਾਂ ਦੇਖਦੇ ਆ ਕਿ ਜੇਕਰ ਕੋਈ ਵਿਰੋਧੀ ਪਾਰਟੀ, ਆਪਾਂ ਲੀਡਰ ਦੀ ਗੱਲ ਕਰ ਲੈਂਦੇ ਹਾਂ, ਵਿਰੋਧੀ ਪਾਰਟੀ ਦੇ ਪਤਾ ਲੱਗ ਜੇ ਵੀ ਆਹ ਕਰ ਰਿਹਾ, ਉਦੋਂ ਤਾਂ ਨਾਲ ਦੀ ਨਾਲ ਟਵੀਟ ਵੀ ਹੋ ਜਾਂਦੇ ਆ, ਉਦੋਂ ਤਾਂ ਨਾਲ ਦੀ ਨਾਲ ਕਹਿ ਦਿੰਦੇ ਆ ਵੀ ਹਾਂ ਇਹ ਤਾਂ ਐ ਸੀ, ਇਹ ਤਾਂ ਐ ਸੀ। ਪਰ ਅਸਲ ਜਿਹੜੇ ਲੋਕ ਨੇ ਉਹਨਾਂ ਨੂੰ ਕੌਣ ਦੇਖੇਗਾ? ਲੋਕਾਂ ਦੀ ਕਿਉਂ ਨਹੀਂ ਪਤਾ ਲੱਗਦਾ ਵੀ ਲੋਕ ਕਿਵੇਂ ਰਹਿ ਰਹੇ ਨੇ? ਅਸਲ ਵਿੱਚ ਇਹ ਸ਼ੀਸ਼ਾ ਦਿਖਾਇਆ ਇਸ ਘਟਨਾ ਨੇ ਕਿ ਹਲੇ ਵੀ ਕੁਛ ਬਦਲਾਅ ਦਾ ਜਿਹੜਾ ਸੁਪਨਾ ਦੇਖਿਆ ਸੀ ਉਹ ਹਲੇ ਵੀ ਸੁਪਨਾ ਹੀ ਬਣ ਕੇ ਰਹਿ ਗਿਆ ਤੇ ਸਿਰਫ ਗੱਲਾਂ ਹੀ ਨੇ ਹਲੇ ਤੱਕ।
ਹਾਲਾਂਕਿ ਆਪਾਂ ਉਸ ਏਰੀਏ ਦੀ ਜੇ ਗੱਲ ਕਰੀਏ ਜਿਹੜਾ ਦਰਿਆ ਲਾਗੇ ਲੱਗਦਾ ਏ, ਤਾਂ ਉਸ ਇਲਾਕੇ ਵਿੱਚ ਬਹੁਤ ਵਾਰ ਪੁਲਿਸ ਨੇ ਰੇਡ ਕੀਤੀ ਹੈ, ਹਜ਼ਾਰਾਂ ਲੀਟਰ ਲਾਹਣ ਆ ਜਿਹੜਾ ਉਹ ਬਰਾਮਦ ਕੀਤਾ ਜਾਂਦਾ ਏ।
ਹੂੰ ਹੂੰ ਹੂੰ
ਇਹ ਲਗਾਤਾਰ ਬਹੁਤ ਸਾਲਾਂ ਤੋਂ ਇਹ ਸਾਰਾ ਕੁਝ ਚੱਲ ਰਿਹਾ, ਕੋਈ ਨਵੀਂ ਕਹਾਣੀ ਨਹੀਂ ਆ। ਤਾਂ ਬਹੁਤ ਸਾਲਾਂ ਤੋਂ ਉੱਥੇ ਸ਼ਰਾਬ ਵਿਕਦੀ ਵੀ ਹੋਣੀ, ਕਿਉਂਕਿ ਜੇ ਕੋਈ ਕੱਢ ਕੇ ਮੰਨ ਲਓ ਆਪਣੀ ਪੀਂਦਾ ਏ, ਉਹ ਤਾਂ ਆਪਣੇ ਜੋਗੀ ਥੋੜ੍ਹੀ ਕੱਢੂਗਾ, ਹਜ਼ਾਰਾਂ ਲੀਟਰ ਤਾਂ ਨਹੀਂ ਕੱਢਣ ਲੱਗਿਆ।
ਹੂੰ
ਤਾਂ ਇਹ ਜ਼ਰੂਰ ਵੱਡੇ ਸਵਾਲ ਨੇ ਕਿ ਅਗਰ ਉਸ ਇਲਾਕੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਤੋਂ ਸੀ, ਤਾਂ ਇਹ ਜ਼ਰੂਰ ਇੱਥੇ ਕੋਈ ਕਾਰਵਾਈ ਆ ਜਿਹੜੀ ਉਹ ਸਖਤ ਹੋਣੀ ਚਾਹੀਦੀ ਸੀ ਤਾਂ ਜੋ ਸਾਰਾ ਕੁਛ ਬੰਦ ਹੋ ਜਾਂਦਾ।
ਇੱਕ ਇੱਥੇ ਇੱਥੇ ਇੱਕ ਇਹ ਵੀ ਦੇਖਣ ਵਾਲੀ ਗੱਲ ਆਈ ਆ ਬਲਵਿੰਦਰ ਕਿ ਇਸ ਮਾਮਲੇ ਤੋਂ ਬਾਅਦ ਪਤਾ ਲੱਗਿਆ ਕਿ ਛੇ ਲੀਟਰ ਮੈਥੋਲ ਹੋਰ ਜਿਹੜਾ ਆਰਡਰ ਕਰਿਆ ਹੋਇਆ ਸੀਗਾ ਦਿੱਲੀ ਤੋਂ। ਤਾਂ ਜਦੋਂ ਕੋਈ ਚੀਜ਼ ਕਿਤੇ ਕੋਈ ਬੁੱਕ ਹੁੰਦੀ ਆ ਜਾਂ ਕੁਛ ਹੋ ਰਿਹਾ, ਅਕਸਰ ਬਹੁਤ ਸਾਰੇ ਜਿਹੜੇ ਹੁਣ ਦਾ ਜਿਹੜਾ ਜ਼ਮਾਨਾ ਜਿਹੜੀ ਆਨਲਾਈਨ ਜਿਹੜੀ ਆ ਖਰੀਦ ਵਾ ਹੁੰਦੀ ਆ, ਸਭ ਪਤਾ ਲੱਗਦਾ ਵੀ ਕਿੱਥੇ ਕੀ ਕੁਝ ਹੋ ਰਿਹਾ, ਕੌਣ ਕਰ ਰਿਹਾ। ਕੀ ਪ ਪਹਿਲਾਂ ਨਹੀਂ ਉਹ ਹੋ ਸਕਿਆ ਵੀ ਇੰਨੀ ਲੀਟਰ ਦੀ ਛੇ ਸੌ ਲੀਟਰ ਜਿਹੜੀ ਆ ਉਹ ਜਿਹੜੀ ਆਰਡਰ ਕਰੀ ਵੀ ਉਹਦਾ ਕੀ ਬਣਨਾ, ਕੀ ਕਰਨਾ। ਤਾਂ ਇਹੀ ਗੱਲ ਆ ਗਈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਆ ਜਿਹੜਾ, ਪ੍ਰਸ਼ਾਸਨ 'ਤੇ ਆ ਕੇ ਜ਼ਿਆਦਾਤਰ ਗੱਲ ਟਿਕ ਜਾਂਦੀ ਹੈ। ਅਤੇ ਉੱਥੇ ਜੇ ਗੱਲ ਦੇਖੀ ਆਪਾਂ, ਮੈਂ ਥੋੜ੍ਹੀ ਜਿਹੀ ਇੱਥੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਨੀ ਚਾਹਾਂਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਇੱਕ ਮੰਤਰੀ 'ਤੇ ਦੋਸ਼ ਲੱਗੇ ਸੀ ਕਿ ਉਹਨਾਂ ਦੇ ਜਿਹੜਾ ਜਿਹੜੇ ਖਾਣਾ ਬਣਾਉਂਦੇ ਨੇ ਉਹਨਾਂ ਦੇ ਨਾਂ 'ਤੇ ਕੋਈ ਲੀਗਲ ਕੰਮ ਚੱਲ ਰਿਹਾ, ਠੀਕ ਆ। ਅਤੇ ਉਸ ਤੋਂ ਬਾਅਦ ਉਸ ਮੰਤਰੀ ਨੂੰ ਅਹੁਦੇ ਤੋਂ ਵੀ ਲਾਹਿਆ ਅਤੇ ਉਸ ਤੋਂ ਬਾਅਦ ਕਾਰਵਾਈਆਂ ਵੀ ਹੋਈਆਂ ਕੈਪਟਨ ਸਰਕਾਰ ਸਮੇਂ। ਇਹ ਵੀ ਤਾਂ ਗੱਲ ਦੇਖਣ ਵਾਲੀ ਹੈ। ਤਾਂ ਆਪਾਂ ਮੌਕੇ 'ਤੇ ਜੇਕਰ ਦੇਖਿਆ ਜਾਵੇ ਕਿ ਜਿਹੜੀ ਲੋਕਾਂ ਦੀ ਜ਼ਿੰਦਗੀ ਆ ਉਹਨੂੰ ਕਿਉਂ ਨਹੀਂ ਆਪਾਂ ਤਵੱਜੋ ਦੇ ਰਹੇ, ਉਸ ਨੂੰ ਕਿਉਂ ਨਹੀਂ ਸਾਂਭ ਰਹੇ। ਭਾਵੇਂ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਠੋਕ ਰਿਹਾ ਅਸੀਂ ਆਹ ਕਰਾਂਗੇ ਆਹ ਕਰਾਂਗੇ, ਇਹ ਸਿਰਫ ਦੋ ਚਾਰ ਦਿਨ ਦੀਆਂ ਗੱਲਾਂ ਰਹਿ ਜਾਣੀਆਂ, ਬਾਕੀ ਉਵੇਂ ਦਾ ਉਵੇਂ ਹੀ ਹੋਣਾ।
ਪਰ ਉਸ ਕੇਸ 'ਤੇ ਤਾਂ ਐਂ ਸੀ ਨਾ ਕਿ ਉਹਨਾਂ ਦਾ ਨਾਮ ਆਇਆ ਸੀ, ਇੱਥੇ ਤਾਂ ਕੋਈ ਕਿਸੇ ਦਾ ਨਾਮ ਅਜੇ ਤੱਕ ਨਹੀਂ ਆਇਆ ਸਾਹਮਣੇ।
ਨਾਮ ਨਹੀਂ ਆਇਆ ਪਰ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ। ਆਪਾਂ ਅਫਸਰਾਂ 'ਤੇ ਗਾਜ ਡੇਗ ਦਿੰਦੇ ਹਾਂ ਬਾਅਦ 'ਚ। ਅਫਸਰ ਅਫਸਰਸ਼ਾਹੀ ਕਿਸ ਦੇ ਨਾਲ ਚੱਲਦੀ ਹੈ? ਜਦੋਂ ਕੋਈ ਚੰਗਾ ਕੰਮ ਹੋ ਜਾਂਦਾ ਹੈ ਤਾਂ ਤਾਂ ਸਾਰਾ ਕ੍ਰੈਡਿਟ ਲੀਡਰਾਂ ਨੂੰ ਜਾਂਦਾ, ਜਦੋਂ ਕੋਈ ਮਾੜਾ ਹੋ ਜਾਂਦਾ ਤਾਂ ਸਿੱਧਾ ਅਫਸਰਾਂ 'ਤੇ ਗਾਜ ਡਿੱਗਦੀ ਹੈ। ਇਹ ਵੀ ਇੱਕ ਆਪਣੇ ਆਪ 'ਚ ਬਣੀ ਹੋਈ ਗੱਲ ਹੈ ਨਾ। ਹੁਣ ਜੇਕਰ ਦੇਖਿਆ ਜਾਵੇ, ਇਸ ਸਾਰੇ ਮਾਮਲੇ ਨੂੰ ਪੜ੍ਹਿਆ ਜਾਵੇ, ਜੇ ਹੁਣ ਗਵਰਨਰ ਸਾਹਿਬ ਦੀ ਉਹ ਗੱਲ ਕਰ ਲਈ ਆ, ਉਸ ਏਰੀਏ 'ਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਜਿਹੜੇ ਆ ਉਹ ਪੈਦਲ ਯਾਤਰਾ ਵੀ ਕਰਕੇ ਗਏ। ਉੱਥੋਂ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਜਾਗਰੂਕ ਰੈਲੀਆਂ ਕੱਢੀਆਂ, ਕਿੰਨਾ ਕੁ ਅਸਰ ਹੋਇਆ, ਆਹ ਸਾਰਾ ਕੁਛ ਦੇਖ ਰਹੇ ਹਾਂ ਆਪਾਂ।
ਪਰ ਇੱਕ ਚੀਜ਼ ਇਹ ਵੀ ਆ ਨਾ ਕਿ ਜਿਹੜੇ ਇਲਾਕੇ 'ਚ ਮੰਨ ਲਓ ਕੋਈ ਨਸ਼ਾ ਜ਼ਿਆਦਾ ਵਿਕਦਾ ਹੈ, ਜਿਵੇਂ ਚਿੱਟਾ ਹੋ ਗਿਆ ਜਾਂ ਕੁਛ ਵੀ ਹੋ ਗਿਆ, ਜਾਂ ਇੱਥੇ ਸ਼ਰਾਬ ਵਿਕਦੀ ਸੀ, ਤਾਂ ਆਮ ਲੋਕ ਨੇ ਜਿਹੜੇ ਉਹ ਅਕਸਰ ਕੰਪਲੇਂਟ ਵੀ ਕਰਦੇ ਨੇ, ਲੀਡਰਾਂ ਨੂੰ ਵੀ ਦੱਸਦੇ ਨੇ, ਜਾਂ ਫਿਰ ਜਿਹੜੀ ਪੁਲਿਸ ਫੋਰਸ ਆ ਜਾਂ ਹੈਲਪਲਾਈਨ ਨੰਬਰ ਨੇ ਉਹਨਾਂ 'ਤੇ ਵੀ ਜਾਣਕਾਰੀ ਦਿੱਤੀ ਜਾਂਦੀ ਆ। ਤਾਂ ਇਹ ਘਟਨਾਵਾਂ ਸਾਹਮਣੇ ਆਉਣ ਤੋਂ ਬਾਅਦ ਜਿਹੜੀ ਕਾਰਵਾਈ ਆ ਜਿਹੜੀ ਉਹ ਕੀ ਹੋਣੀ ਚਾਹੀਦੀ ਸੀ ਤਾਂ ਜੋ ਅਜਿਹਾ ਕੁਝ ਨਾ ਵਾਪਰ ਸਕਦਾ?
ਕਾਰਵਾਈ ਇਹ ਹੋਣੀ ਚਾਹੀਦੀ ਸੀ, ਜਦੋਂ ਪਤਾ ਲੱਗ ਗਿਆ ਇੱਕ ਸੌ ਵੀਹ ਬੰਦੇ ਜਦੋਂ ਤਰਨਤਾਰਨ 'ਚ ਮਰੇ ਸੀ, ਉਸ ਤੋਂ ਬਾਅਦ ਸਾਲ ਬਾਏ ਸਾਲ, ਛੇ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਹਰ ਇੱਕ ਜਗ੍ਹਾ ਚੈੱਕਅਪ ਹੋਣਾ ਚਾਹੀਦਾ ਕਿ ਕਿਤੇ ਕੋਈ ਗਲਤ ਸ਼ਰਾਬ ਤਾਂ ਨਹੀਂ ਵਿਕ ਰਹੀ। ਪਿੰਡ ਪਿੰਡ ਜਾ ਕੇ ਕੋਈ ਆਪਾਂ ਹੀ ਜਾਣਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਖੂਫੀਆ ਏਜੰਸੀਆਂ ਨੇ, ਖੂਫੀਆ ਅਫਸਰਸ਼ਾਹੀ ਆ, ਉਹ ਕਿਵੇਂ ਕੰਮ ਕਰਦੀ ਆ। ਉਹ ਕੰਮ ਨਹੀਂ ਕਰ ਸਕਦੀ ਕੀ ਕੀ ਉਹ ਸਿਰਫ ਇਹੀ ਹੈ ਕਿ ਜਦੋਂ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਹੀ ਖੁਫੀਆ ਰਿਪੋਰਟਾਂ ਬਣਨੇ ਆਉਂਦੇ ਨੇ, ਇੱਥੇ ਆਹ ਹੋਇਆ ਸੀ, ਇੱਥੇ ਉਹ ਹੋਇਆ ਸੀ। ਉਹ ਪਹਿਲਾਂ ਵੀ ਬਣ ਸਕਦੀਆਂ ਨੇ। ਦੋ ਤੋਂ ਤਿੰਨ ਮਹੀਨਿਆਂ ਦਾ ਟਾਈਮ ਰੱਖ ਲਓ ਕਿ ਤਿੰਨ ਮਹੀਨਿਆਂ ਦੇ ਵਿੱਚ ਜਾ ਕੇ ਤੁਸੀਂ ਆਹ ਪਿੰਡ ਜਾ ਕੇ ਇਹਨਾਂ ਏਰੀਏ 'ਚ ਜਾ ਕੇ ਚੈੱਕਅਪ ਕਰਨਾ ਹੀ ਕਰਨਾ। ਤੇ ਇੱਥੇ ਸਭ ਤੋਂ ਗੱਲ ਇਹ ਆ ਬਲਵਿੰਦਰ ਜੀ ਕਿ ਕੁਛ ਨਹੀਂ ਹੋਣਾ, ਸਿਰਫ ਸਿਆਸਤ ਹੋ ਰਹੀ ਹੈ, ਭਾਵੇਂ ਉਹ ਪੰਜਾਬ ਦੇ ਤੱਕ ਸੀਮਿਤ ਸੀ ਭਾਵੇਂ ਦਿੱਲੀ ਤੱਕ, ਕਿਉਂਕਿ ਦਿੱਲੀ ਤੋਂ ਮਨਜਿੰਦਰ ਸਿਰਸਾ ਵੱਡਾ ਦਾਅਵਾ ਠੋਕ ਰਿਹਾ ਕਿ ਮਨੀਸ਼ ਸਿਸੋਦੀਆ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕੇਜਰੀਵਾਲ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਪਰ ਪੁਲਿਸ ਦੇ ਵੱਲੋਂ ਤਾਂ
ਦੂਜੇ ਪਾਸੇ ਫਿਰ ਪੰਜਾਬ ਦੇ ਲੀਡਰਾਂ ਦੀ ਗੱਲ ਕਰ ਲਓ, ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਉਹ ਕਹਿ ਰਹੇ ਆ ਕਿ ਸਰਕਾਰ ਦੀ ਅੱਖ ਵਿੱਚ ਹੀ ਸਾਰਾ ਕੁਝ ਚੱਲ ਰਿਹਾ, ਸਰਕਾਰ ਦੇ ਨੱਕ ਹੇਠਾਂ ਹੀ ਸਭ ਕੁਝ ਹੋਇਆ। ਤੇ ਉਸ ਤੋਂ ਅੱਗੇ ਚੱਲ ਜਾਂਦੇ ਆ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਦੀ ਕਿ ਕਾਂਗਰਸ ਸਰਕਾਰ ਵਿੱਚ ਹੀ ਸਾਰਾ ਕੁਝ ਹੋਇਆ ਸੀ, ਇੱਕ ਸੌ ਵੀਹ ਵਿਅਕਤੀਆਂ ਦੀ ਮੌਤ ਹੋਈ ਸੀ। ਉਨ ਪ੍ਰਤਾਪ ਸਿੰਘ ਬਾਜਵਾ ਅੱਜ ਤਾਂ ਉੱਥੇ ਜਾ ਕੇ ਵੱਡੇ ਦਾਅਵੇ ਠੋਕ ਰਹੇ ਆ ਜਾਂ ਵੱਡੇ ਸਵਾਲ ਖੜੇ ਕਰ ਰਹੇ ਨੇ ਸਰਕਾਰ ਅੱਗੇ। ਪ੍ਰਤਾਪ ਸਿੰਘ ਬਾਜਵਾ ਕਦੇ ਉਹਨਾਂ ਪਰਿਵਾਰਾਂ ਨੂੰ ਮਿਲੇ ਜਿਨ੍ਹਾਂ ਦੇ ਪਰਿਵਾਰਾਂ ਨਾਲ ਮੌਤ ਹੋਈ, ਉਹਨਾਂ ਦਾ ਲਿਆ ਪਤਾ ਵੀ ਪੈਨਸ਼ਨ ਤੁਹਾਨੂੰ ਸਹੀ ਸਹੀ ਸਲਾਮਤ ਮਿਲ ਰਹੀ ਆ? ਦੂਜੇ ਪਾਸੇ ਬਿਕਰਮ ਮਜੀਠੀਆ ਦੀ ਗੱਲ ਕਰ ਰਹੇ ਹੋ, ਬਿਕਰਮ ਮਜੀਠੀਆ ਦਾ ਹਲਕਾ ਹੀ ਆ ਉਹ, ਉਹਨਾਂ ਦੀ ਵਾਈਫ ਉੱਥੋਂ ਐਮ ਐਲ ਏ ਨੇ, ਉਹਨਾਂ ਦੇ ਉਹ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਗਈ ਕਿ ਸਾਨੂੰ ਇਹਨਾਂ ਜਿਹੜੇ ਮ੍ਰਿਤਕ ਪਰਿਵਾਰਾਂ ਨੂੰ ਉਹ ਪੱਚੀ ਪੱਚੀ ਲੱਖ ਰੁਪਈਆ ਦਿੱਤਾ ਜਾਵੇ, ਹਾਲਾਂਕਿ ਦਸ ਦਸ ਲੱਖ ਰੁਪਏ ਦਾ ਹੁਣ ਔਰ ਇੱਕ ਨੌਕਰੀ ਦੇਣ ਦਾ ਜਿਹੜਾ ਉਹ ਵੀ ਯੋਗਤਾ ਦੇ ਅਨੁਸਾਰ ਐਲਾਨ ਵੀ ਹੋਇਆ।
ਪਰ
ਤਾਂ ਕਿਤੇ ਨਾ ਕਿਤੇ ਜਿਹੜੀ ਆ ਸਿਆਸਤ ਹੋ ਰਹੀ ਹੈ ਇਸ ਤੇ, ਹਾਂ ਜਾਣ ਵਾਲੇ ਦਾ ਚੱਲਿਆ ਗਿਆ ਤੇ ਹੁਣ ਦੇਖਣਾ ਹੋਏਗਾ ਕਿ ਕੀ ਕੁਝ ਅੱਗੇ ਇਸ 'ਚ ਹੋਏਗਾ ਜੀ।
ਤੁਸੀਂ ਕਿਹਾ ਕਿ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਆ, ਪੁਲਿਸ ਤਾਂ ਹਰ ਮਹੀਨੇ ਪ੍ਰੈਸ ਕਾਨਫਰੰਸ ਕਰਦੀ ਆ, ਦੱਸਦੀ ਆ ਕਿ ਅਸੀਂ ਇੰਨੇ ਕਿੱਲੋ ਚਿੱਟਾ ਫੜਿਆ, ਇੰਨੇ ਕਿੱਲੋ ਅਫੀਮ, ਇੰਨੇ ਕਿੱਲੋ ਭੁੱਕੀ, ਇੰਨੀ ਅਸੀਂ ਸ਼ਰਾਬ ਬਰਾਮਦ ਕੀਤੀ ਆ, ਇੰਨੇ ਹੋਰ ਨਸ਼ੇ ਬਰਾਮਦ ਕੀਤੇ ਨੇ। ਅਗਰ ਇੰਨੇ ਵੱਡੇ ਪੱਧਰ 'ਤੇ ਬਰਾਮਦਗੀ ਹੋ ਰਹੀ ਆ ਤਾਂ ਉਨੇ ਹੀ ਵੱਡੇ ਪੱਧਰ 'ਤੇ ਰੈਕਟ ਵੀ ਨੇ ਜਿਹੜੇ ਉਹ ਚੱਲ ਰਹੇ ਨੇ। ਜਿਹੜੀ ਤਾਂ ਬਰਾਮਦਗੀ ਹੋ ਜਾਂਦੀ ਆ, ਜਿਹੜਾ ਫੇਲ ਕਰ ਦਿੱਤਾ ਜਾਂਦਾ ਹੈ, ਜਿਹੜੀ ਤਸਕਰੀ ਦੀ ਕੋਸ਼ਿਸ਼ ਉਹ ਤਾਂ ਹੋ ਜਾਂਦੀ ਆ, ਜਿਹੜੀ ਹੋ ਰਹੀ ਆ ਅਸਲ ਦੇ ਵਿੱਚ ਉਹਦੀ ਤਾਂ ਕੋਈ ਗਿਣਤੀ ਨਹੀਂ ਹੈਗੀ।
ਬਲਵਿੰਦਰ, ਇੱਕ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਲੋਕਾਂ ਦੇ ਘਰ ਢਾਹ ਰਹੇ ਹੋਣ ਪੁਲਿਸ ਮੁਲਾਜ਼ਮ, ਬੁਲਡੋਜ਼ਰ ਚੱਲ ਰਹੇ ਹੋਣ, ਇੱਕ ਵਾਰੀ ਕੰਬਣੀ ਨਹੀਂ ਛਿੜਦੀ ਹੋਣੀ ਉਹ ਵਿਅਕਤੀ ਨੂੰ ਜਿਹੜਾ ਇਹ ਅਜਿਹਾ ਕੰਮ ਕਰਦਾ ਹੋਊਗਾ? ਇੱਕ ਵਾਰ ਤਾਂ ਸੋਚਦਾ ਹੀ ਹੋਣਾ। ਤਾਂ ਫਿਰ ਆਹ ਕਿਵੇਂ ਕੰਮ ਚੱਲ ਰਿਹਾ ਸੀਗਾ? ਕੀ ਇਸ ਦਾ ਜਮਾ ਵੀ ਨਹੀਂ ਕਿਸੇ ਨੂੰ ਪਤਾ ਲੱਗਿਆ ਹੈ? ਅੰਮ੍ਰਿਤਸਰ ਦੀ ਪੁਲਿਸ ਨੂੰ ਜਮਾ ਜਾਣਕਾਰੀ ਨਹੀਂ ਸੀਗੀ ਕਿ ਆਹ ਐਡਾ ਵੱਡਾ ਵੀ ਕੰਮ ਹੋ ਰਿਹਾ?
ਜਾਂ ਫਿਰ ਇੱਦਾਂ ਵੀ ਤਾਂ ਹੋ ਸਕਦਾ ਨਾ ਕਿ ਆਪਾਂ ਦੇਖੀਏ ਕਿ ਜਿਹੜਾ ਤਸਕਰਾਂ ਖਿਲਾਫ ਕਾਰਵਾਈ ਹੋਈ ਆ ਉਹਨਾਂ 'ਤੇ ਕਈ ਕਈ ਕੇਸ ਦਰਜ ਨੇ।
ਹੂੰ
ਹਾਲਾਂਕਿ ਜੇ ਕਿਸੇ 'ਤੇ ਇੱਕ ਕੇਸ ਦਰਜ ਹੋ ਜਾਵੇ ਤਾਂ ਉਹ ਸਾਰੀ ਜ਼ਿੰਦਗੀ ਫੂਕਾਂ ਮਾਰਦਾ ਫਿਰਦਾ ਵੀ ਇਹ ਗਲਤੀ ਮੈਂ ਦੁਬਾਰਾ ਨਹੀਂ ਕਰਨੀ।
ਹੂੰ
ਲੇਕਿਨ ਜਿਨ੍ਹਾਂ ਨੂੰ ਮੂੰਹ ਨੂੰ ਖੂਨ ਲੱਗ ਜਾਂਦਾ ਹੈ, ਜਿਨ੍ਹਾਂ ਨੂੰ ਇਸ ਦੋ ਨੰਬਰ ਦੇ ਪੈਸੇ ਦੀ ਆਦਤ ਪੈ ਜਾਂਦੀ ਹੈ, ਲੋਕਾਂ ਦੇ ਘਰ ਪੱਟ ਕੇ ਉਹਨਾਂ ਨੂੰ ਪੈਸੇ ਕਮਾਉਣ ਦੀ ਆਦਤ ਪੈ ਜਾਂਦੀ, ਉਹ ਸੁਧਰਦੇ ਨਹੀਂ ਹੈਗੇ ਅਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਰਹਿੰਦੇ ਨੇ। ਪਰ ਇੱਥੇ ਇਹ ਵੀ ਗੱਲ ਆ ਕਿ ਇਸ ਘਟਨਾ ਤੋਂ ਬਾਅਦ ਹੁਣ ਸਰਕਾਰ ਸਬਕ ਕੀ ਲਵੇ ਅਤੇ ਆਮ ਲੋਕ ਨੇ ਜਿਹੜੇ ਉਹਨਾਂ ਦੇ ਵੀ ਕਈ ਫਰਜ਼ ਬਣਦੇ ਨੇ, ਉਹਨਾਂ ਦੀ ਅੱਖਾਂ ਸਾਹਮਣੇ ਉਹ ਸ਼ਰਾਬ ਵਿਕਦੀ ਹੋਣੀ।
ਆਮ ਲੋਕਾਂ ਨੂੰ ਹਾਲਾਂਕਿ ਸੀ ਐਮ ਮਾਨ ਨੇ ਇਹ ਵੀ ਬ- ਚੰਗਾ ਐਲਾਨ ਕੀਤਾ ਹੈ ਕਿ ਜਿਹੜਾ ਕੋਈ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ ਜਾਂ ਉਸ ਦੀ ਕੋਈ ਵੀ ਜਿਹੜਾ ਜ਼ਮਾਨਤ ਤੱਕ ਨਾ ਕਰਾਵੇ। ਇਹ ਕਿਤੇ ਨਾ ਕਿਤੇ ਪਿੰਡ ਵਾਲਿਆਂ ਦਾ ਫਰਜ਼ ਜ਼ਰੂਰ ਬਣਦਾ ਹੈ, ਆਂਢੀ ਗੁਆਂਢੀ ਦਾ ਫਰਜ਼ ਜ਼ਰੂਰ ਬਣਦਾ ਹੈ ਕਿ ਤੁਸੀਂ ਜਜ਼ਬਾਤੀ ਹੋ ਕੇ ਜਾਂ ਕੋਈ ਆਪਣਾ ਪਰਸਨਲ ਫਾਇਦਾ ਲੈਣ ਦੇ ਲਈ ਜ਼ਮਾਨਤ ਕਰੇ ਕਰਾਉਣ ਤਾਂ ਅਗਲੇ ਦੀ ਪਹੁੰਚ ਜਾਂਦੇ ਹੋ, ਪਰ ਉਹ ਜ਼ਮਾਨਤ ਕਿੰਨਿਆਂ ਦੇ ਭਾਰੂ ਪੈਂਦੀ ਆ ਉਹ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ।
ਨਹੀਂ, ਇੱਕ ਗੱਲ ਹੋਰ ਵੀ ਆ ਨਾ, ਕਈ ਪਿੰਡਾਂ ਨੇ ਮਤੇ ਵੀ ਪਾਏ ਨੇ ਕਿ ਨਸ਼ੇ ਕੋਈ ਵੇਚਣ ਵਾਲਾ ਹੋਇਆ ਨਾ ਤਾਂ ਉਹਦੇ ਪਿੱਛੇ ਅਸੀਂ ਥਾਣੇ ਜਾਣਾ, ਨਾ ਉਹਦੀ ਜ਼ਮੀਨ ਜ਼ਮਾਨਤ ਦੇਣੀ ਆ, ਨਾ ਉਹਦੇ ਨਾਲ ਮਿਲਣਾ ਵਰਤਣਾ।
ਹੂੰ
ਤਾਂ ਇਹ ਸੁਸਾਇਟੀ ਦਾ ਵੀ ਫਰਜ਼ ਆ। ਚਲੋ ਅਗਰ ਇੰਨਾ ਸਟੈਂਡ ਨਹੀਂ ਹੈਗਾ, ਇੰਨਾ ਦਮ ਨਹੀਂ ਹੈਗਾ, ਤੁਸੀਂ ਨਹੀਂ ਲੜ ਸਕਦੇ ਉਹਨਾਂ ਤਸਕਰਾਂ ਨਾਲ, ਪੁਲਿਸ ਦੇ ਨਾਲ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਪੁਲਿਸ ਨਾਲ ਨਹੀਂ ਸੁਣਵਾਈ ਕਰ ਰਹੀ ਤਾਂ ਅੱਗੇ ਹਾਈਅਰ ਅਥਾਰਟੀਆਂ ਨੇ, ਕੋਰਟ ਦਾ ਵੀ ਆਪਸ਼ਨ ਆਪਣੇ ਕੋਲ ਹੈਗਾ ਏ। ਦੂਜੇ ਪਾਸੇ ਪੰਜਾਬ ਦੇ ਉਹ ਵੀ ਲੋਕ ਬਹੁਤ ਨੇ ਜਿਨ੍ਹਾਂ ਨੇ ਤਸਕਰਾਂ ਨਾਲ ਲੜਦੇ ਲੜਦੇ ਆਪਣੀ ਜਾਨ ਗਵਾ ਦਿੱਤੀ ਆ। ਬਠਿੰਡਾ 'ਚ ਤੁਸੀਂ ਦੇਖਿਆ ਕਿਵੇਂ ਘਰਾਂ ਦੇ ਘਰ ਆ ਕੇ ਤਸਕਰਾਂ ਦੇ ਵੱਲੋਂ ਭੰਨ ਦਿੱਤੇ ਗਏ ਸੀ।
ਬਿਲਕੁਲ। ਹੂੰ ਹੂੰ ਬਿਲਕੁਲ। ਤਾਂ ਇਹ ਇਹੀ ਗੱਲ ਹੈ ਕਿ ਮੁੱਕਦੀ ਗੱਲ ਇਹ ਹੈ ਕਿ ਇਸ ਸਭ ਤੋਂ ਸਿਆਸਤ ਛੱਡ ਕੇ ਲੀਡਰਾਂ ਨੂੰ ਸਿਆਸਤ ਤੋਂ ਦੂਰ ਹੋ ਕੇ ਅਸਲ ਜਿਹੜਾ ਲੋਕਾਂ ਦੇ ਮ ਭਾਵਨਾਵਾਂ ਨੂੰ ਸਮਝਣਾ ਚਾਹੀਦਾ ਹੈ, ਉਹਨਾਂ ਦੇ ਪਰਿਵਾਰਾਂ ਬਾਰੇ ਸੋਚਣਾ ਚਾਹੀਦਾ ਹੈ ਕਿ ਅਜਿਹਾ ਮਾਮਲਾ ਅੱਗੇ ਤੋਂ ਨਾ ਹੀ ਹੋਵੇ।
ਜੀ
ਅਸੀਂ ਇਹੀ ਅਪੀਲ ਕਰਦੇ ਹਾਂ ਕਿ ਭਾਵੇਂ ਸਿਆਸਤ ਕਰੋ, ਰੱਜ ਰੱਜ ਕੇ ਕਰੋ, ਪਰ ਜਦੋਂ ਕੋਈ ਅਜਿਹਾ ਮਸਲਾ ਆ ਜਾਂਦਾ ਸਾਹਮਣੇ ਉਸ 'ਤੇ ਜ਼ਰੂਰ ਇਕਜੁੱਟ ਹੋ ਕੇ, ਜਿਵੇਂ ਆਪਾਂ ਦੇਖਿਆ ਕਿ ਪਾਣੀ ਦੇ ਮੁੱਦੇ ਦੀ ਉਹ ਗੱਲ ਕਰ ਲੈਂਦੇ ਹਾਂ, ਇਕਜੁੱਟ ਹੋ ਕੇ ਹੁਣ ਕਿਤੇ ਨਾ ਕਿਤੇ ਵਿਚਾਰ ਚਰਚਾ ਕੀਤੀ ਆ, ਇੱਕ ਤਸਵੀਰ ਦਿਖਾਤੀ ਹਰਿਆਣਾ ਨੂੰ ਕਿ ਅਸੀਂ ਇੱਕ ਆ, ਭਾਵੇਂ ਕੁਛ ਵੀ ਹੋਵੇ। ਅਜਿਹੇ ਮੁੱਦੇ ਜਦੋਂ ਆ ਜਾਂਦੇ ਆ ਕਿਤੇ ਨਾ ਕਿਤੇ ਉੱਥੇ ਵੀ ਇਕਜੁੱਟ ਹੋ ਕੇ ਲੀਡਰਾਂ ਨੂੰ ਸਿਆਸਤ ਤੋਂ ਦੂਰ ਹੋ ਕੇ ਲੋਕਾਂ ਦੀ ਜਾਨ ਨੂੰ ਪਹਿਲ ਦੇਣੀ ਚਾਹੀਦੀ ਹੈ ਕਿ ਉਸ ਦਾ ਹੱਲ ਕੀ ਕੱਢਿਆ ਜਾਵੇ, ਅਜਿਹੀ ਘਟਨਾ ਨਾ ਵਾਪਰੇ। ਮੌਕੇ 'ਤੇ ਸਾਰੇ ਲੀਡਰ ਇਕੱਠੇ ਹੋ ਕੇ ਸਰਕਾਰ 'ਤੇ ਪ੍ਰੈਸ਼ਰ ਬਣਾਉਣ ਕਿ ਅਜਿਹੀ ਪਾਲਿਸੀ ਲੈ ਕੇ ਆਓ ਤੇ ਅਜਿਹਾ ਜਿਹੜਾ ਬਿੱਲ ਲੈ ਕੇ ਆਓ ਕਿ ਜਿਹੜਾ ਅਜਿਹਾ ਕਦਮ ਚੁੱਕਣ ਦੇ ਲਈ ਇੱਕ ਨਹੀਂ ਹਜ਼ਾਰਾਂ ਵਾਰ ਸੋਚੇ ਕਿ ਆਹ ਮੈਂ ਕੰਮ ਨਹੀਂ ਕਰਨਾ, ਕਿਸੇ ਦੀ ਜ਼ਿੰਦਗੀ ਨਹੀਂ ਬਰਬਾਦ ਕਰਨੀ।
ਜੀ ਜੀ ਗੱਲ ਤਾਂ ਇਹ ਵੀ ਤੁਹਾਡੀ ਠੀਕ ਆ। ਇੱਥੇ ਮੈਂ ਲਾਸਟ ਦੇ ਵਿੱਚ ਇੱਕ ਗੱਲ ਜੋੜੂੰਗਾ ਕਿ ਅਗਰ ਕਿਸੇ ਇਲਾਕੇ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਇਸ ਤਰ੍ਹਾਂ ਦਾ ਕੰਮ ਹੁੰਦਾ ਏ, ਚਾਹੇ ਕਿਸੇ ਲੀਡਰ ਦੀ ਸ਼ਹਿ 'ਤੇ ਹੋਵੇ ਜਾਂ ਫਿਰ ਵੈਸੇ ਕੋਈ ਕਰ ਰਿਹਾ ਹੋਵੇ ਆਪਣੇ ਦਮ 'ਤੇ, ਲੇਕਿਨ ਜਿਹੜੀ ਆਪੋਜੀਸ਼ਨ ਆ ਉਸ ਦੇ ਕੋਲ ਵੀ ਸਾਰੀਆਂ ਖਬਰਾਂ ਹੁੰਦੀਆਂ ਨੇ, ਤਾਂ ਕਿਤੇ ਨਾ ਕਿਤੇ ਆਪੋਜੀਸ਼ਨ ਦਾ ਰੋਲ ਆ ਜਿਹੜਾ ਉਹ ਵੀ ਸਹੀ ਨਹੀਂ ਮੰਨਿਆ ਜਾਂਦਾ।
ਹੂੰ
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਸਿਆਸਤ ਹੁੰਦੀ ਹੈ, ਲੋਕਾਂ ਦੀ ਮੌਤਾਂ ਦੇ ਉੱਤੇ ਸਿਆਸਤ ਹੁੰਦੀ ਹੈ, ਸੱਤਾਧਾਰੀ ਪਾਰਟੀ ਹੋਵੇ ਚਾਹੇ ਕੋਈ ਵੀ ਹੋਵੇ, ਉਹ ਜੀ ਜੀ ਉਸ 'ਤੇ ਸਵਾਲ ਚੁੱਕੇ ਜਾਂਦੇ ਨੇ, ਲੇਕਿਨ ਧਰਾਤਲ 'ਤੇ ਉੱਤੇ ਕੀ ਹੋ ਰਿਹਾ ਏ ਇਹ ਜ਼ਰੂਰ ਸਾਡੇ ਲੀਡਰਾਂ ਨੂੰ ਵੀ ਸਮਝਣ ਦੀ ਲੋੜ ਹੈ ਅਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਸਖਤੀ ਆ ਜਿਹੜੀ ਉਹ ਵਧਾ ਦੇਣੀ ਚਾਹੀਦੀ ਹੈ ਅਤੇ ਆਮ ਲੋਕ ਨੇ ਜਿਹੜੇ ਉਹਨਾਂ ਨੂੰ ਵੀ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ, ਹੁਣ ਵੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ।
ਅਗਰ ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੈ ਤਾਂ ਤੁਹਾਨੂੰ ਇਕੱਠੇ ਹੋ ਕੇ ਉਸ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਕੋਈ ਨਹੀਂ ਪਤਾ ਕਿ ਕਦੇ ਕੋੜ ਕਿਸੇ ਦੇ ਘਰ ਚੱਲ ਜਾਵੇ ਅਤੇ ਉੱਥੇ ਵੈਣ ਪੈ ਜਾਣ। ਅਤੇ ਅਗਰ ਤੁਸੀਂ ਇਕੱਠੇ ਹੋ ਕੇ ਤਸਕਰਾਂ ਦੇ ਨਾਲ ਲੜਨ ਦੀ ਹਿੰਮਤ ਨਹੀਂ ਰੱਖਦੇ ਤਾਂ ਤੁਹਾਨੂੰ ਪੁਲਿਸ ਕੋਲ ਜਾਣਾ ਚਾਹੀਦਾ ਹੈ। ਅਗਰ ਪੁਲਿਸ ਸਥਾਨਕ ਤੁਹਾਡੀ ਸੁਣਵਾਈ ਨਹੀਂ ਕਰਦੀ ਤਾਂ ਅੱਗੇ ਬਹੁਤ ਸਾਰੇ ਆਪਸ਼ਨ ਨੇ ਜਿਹੜੇ ਉਹ ਸਾਡੇ ਕੋਲ ਹੁੰਦੇ ਨੇ। ਲੇਕਿਨ ਜਦੋਂ ਆਪਾਂ ਇਸ ਸਾਰਾ ਕੁਛ ਦੇਖ ਕੇ ਵੀ ਅੱਖਾਂ ਮੀਚ ਲੈਂਦੇ ਹਾਂ ਕਿ ਛੱਡੋ, ਆਪਾਂ ਕੀ ਲੈਣਾ, ਤਾਂ ਕਿਤੇ ਨਾ ਕਿਤੇ ਆਪਾਂ ਵੀ ਉਸ ਚੀਜ਼ ਨੂੰ ਵਧਾਵਾ ਦਿੰਦੇ ਹਾਂ।